ਤੁਹਾਡੇ ਤੇ ਪਹਿਲਾ ਸਵਾਲ ਇਹ ਕੀਤਾ ਜਾਂਦਾ ਹੈ ਕਿ ਤੁਸੀਂ ਅਕਾਲੀ ਸਰਕਾਰ ਤੇ ਰਹਿੰਦਿਆਂ ਪੰਥਕ ਮੁੱਦਿਆਂ ਜਿਨ੍ਹਾਂ ਕਾਰਨ ਹਜ਼ਾਰਾਂ ਸ਼ਹੀਦੀਆਂ ਹੋਈਆਂ, ਉਹਨਾਂ ਨੂੰ ਵਿਸਾਰਨ ਦਾ ਤੁਸੀਂ ਇਹ ਗੁਨਾਹ ਕੀਤਾ ਕਿ ਨਹੀਂ ਕੀਤਾ? ਹਾਂ ਜਾਂ ਨਾ ਜਵਾਬ ਦੇਣਾ।
ਹਾਂਜੀ।
ਕੀਤਾ ਹੈ। ਦੂਜਾ ਸਵਾਲ ਤੁਹਾਡੇ ਤੇ ਇਹ ਹੈ,
ਬਹੁਤ ਭੁੱਲਾਂ ਹੋਈਆਂ, ਬਹੁਤ ਭੁੱਲਾਂ ਹੋਈਆਂ ਸਰਕਾਰ ਦੇ ਦੌਰਾਨ ਸਾਡੀ ਪਾਰਟੀ ਵਿੱਚ। ਗੁਰੂ ਦੀ
ਜੋ ਪੁੱਛਿਆ ਜਾਏ ਜੋ ਪੁੱਛਿਆ ਜਾਏ ਉਹਦਾ ਹਾਂ ਜਾਂ ਨਾ ਵਿੱਚ ਜਵਾਬ ਦੇਈ ਜਾਓ। ਸਵਾਲ ਮੈਂ ਪੜ੍ਹ ਰਿਹਾ, ਸੰਗਤ ਦੇ ਸਮਝ ਵਿੱਚ ਆ ਰਿਹਾ, ਤੁਸੀਂ ਹਾਂ ਜਾਂ ਨਾ ਦਾ ਜਵਾਬ ਦੇ ਜਾਓ। ਦੂਜਾ ਸਵਾਲ ਤੁਹਾਡੇ ਤੇ ਇਹ ਹੈ ਕਿ ਬੇਗੁਨਾਹ ਸਿੱਖਾਂ ਦਾ ਕੋਹ ਕੋਹ ਕੇ ਕਤਲ ਕਰਨ ਵਾਲੇ ਜ਼ਾਲਮ ਅਫਸਰਾਂ ਨੂੰ ਤਰੱਕੀਆਂ ਦੇਣੀਆਂ, ਉਹਨਾਂ ਦੇ ਪਰਿਵਾਰਾਂ ਨੂੰ ਟਿਕਟਾਂ ਦੇਣੀਆਂ, ਤੁਸੀਂ ਇਹ ਗੁਨਾਹ ਕੀਤਾ ਕਿ ਨਹੀਂ?
ਹਾਂਜੀ।
ਤੀਜਾ ਸਵਾਲ ਇਹ ਹੈ, ਸਿੱਖੀ ਤੇ ਸਿੱਖਾਂ ਦਾ ਦੁਸ਼ਮਣ ਸੌਦਾ ਸਾਹਿਬ ਜਿਸ ਵਿਰੁੱਧ ਜੋ ਦਰਜ ਕੇਸ ਸੀ ਉਹਨੂੰ ਵਾਪਸ ਕਰਾਉਣ ਦਾ ਗੁਨਾਹ ਕੀਤਾ ਕਿ ਨਹੀਂ?
ਸਰਕਾਰ ਦੇ ਦੌਰਾਨ ਭੁੱਲਾਂ ਹੋਈਆਂ, ਮੈਂ
ਤੁਸੀਂ ਇਹ ਗੁਨਾਹ ਕੀਤਾ ਹੈ ਕਿ ਨਹੀਂ ਕੀਤਾ, ਉਹਦਾ ਜਵਾਬ ਹਾਂ ਜਾਂ ਨਾ ਵਿੱਚ ਦੇ ਦਿਓ।
ਜੀ ਹਾਂਜੀ।
ਚੌਥਾ ਸਵਾਲ ਤੁਹਾਡੇ ਤੇ ਇਹ ਹੈ ਕਿ ਸੌਦਾ ਸਾਹਿਬ ਨੂੰ ਮੁਆਫੀ ਦਿਵਾਉਣੀ, ਉਹ ਵੀ ਬਿਨਾਂ ਕਿਸੇ ਦੇ ਮੰਗਣ ਤੋਂ, ਜਿਵੇਂ ਤੁਸੀਂ ਜਥੇਦਾਰਾਂ ਨੂੰ ਆਪਣੀ ਰਿਹਾਇਸ਼ ਤੇ ਚੰਡੀਗੜ੍ਹ ਬੁਲਾਇਆ, ਜੋ ਸਟੇਟਮੈਂਟਾਂ ਵੀ ਨੇ ਔਰ ਸੰਗਤ ਦੇ ਵਿੱਚ ਚਰਚਾ ਵੀ ਹੈ, ਔਰ ਉੱਥੇ ਉਹਨਾਂ ਨੂੰ ਕੋਈ ਚਿੱਠੀ ਦੇਣੀ ਕਿ ਸਰਸੇ ਵਾਲੇ ਸਾਹਿਬ ਨੂੰ ਮਾਫ ਕਰ ਦਿਓ, ਉਹ ਤੁਸੀਂ ਗੁਨਾਹ ਕੀਤਾ ਹੈ ਕਿ ਨਹੀਂ ਕੀਤਾ? ਹਾਂ ਹਾਂ ਜਾਂ ਨਾ?
ਸਰਕਾਰ ਸਰਕਾਰਾਂ ਦੇ ਦੌਰਾਨ ਬਹੁਤ ਭੁੱਲਾਂ ਹੋਈਆਂ, ਮੈਂ ਕਹਿ ਸਕੇ ਮੈਂ ਬਖਸ਼
ਤੁਸੀਂ ਸੌਦਾ ਸਾਹਿਬ ਨੂੰ ਆਪਣੇ ਘਰ ਵਿੱਚ ਜਥੇਦਾਰਾਂ ਨੂੰ ਬੁਲਾ ਕੇ ਮੁਆਫੀ ਦੇਣ ਬਾਰੇ ਕਿਹਾ ਹੈ ਜਾਂ ਨਹੀਂ ਕਿਹਾ?
ਇਹ ਸਰਕਾਰਾਂ ਨੇ ਬੜੀ ਬੜਾ
ਹਾਂ ਜਾਂ ਨਾ ਦਾ ਜਵਾਬ ਦਿਓ। ਤੁਸੀਂ ਆਪਣੀ ਰਿਹਾਇਸ਼ ਤੇ ਤਖਤ ਸਾਹਿਬ ਦੇ ਜਥੇਦਾਰਾਂ ਨੂੰ ਬੁਲਾ ਕੇ ਸੌਦਾ ਸਾਹਿਬ ਨੂੰ ਬਿਨਾਂ ਮੰਗੇ ਮੁਆਫੀ ਦੇਣ ਬਾਰੇ ਕਿਹਾ ਜਾਂ ਨਹੀਂ ਕਿਹਾ? ਇਹ ਹਾਂ ਜਾਂ ਨਾ ਦੱਸੋ। ਕਿਸੇ ਤਰ੍ਹਾਂ ਦਾ ਪਰਦਾ ਤੁਸੀਂ ਗੁਰੂ ਦੀ ਹਜ਼ੂਰੀ ਵਿੱਚ ਨਾ ਰੱਖੋ, ਭਾਰ ਮੁਕਤ ਹੋ ਜਾਓਗੇ, ਮਨ ਕਰਕੇ ਵੀ ਭਾਰ ਮੁਕਤ ਹੋ ਜਾਓਗੇ, ਸੰਗਤ ਦੇ ਵਿੱਚ ਵੀ ਔਰ ਗੁਰੂ ਦੇ ਦਰਬਾਰ ਵਿੱਚ ਵੀ ਬਖਸ਼ੇ ਜਾਓਗੇ।
ਹਾਂਜੀ। ਹਾਂਜੀ।
ਤੁਹਾਡੀ ਸਰਕਾਰ ਵੇਲੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਸਰੂਪ ਜਿਹੜੇ ਸਨ ਉਹ ਚੋਰੀ ਹੋਏ, ਕੰਧਾਂ ਦੇ ਉੱਤੇ ਪੋਸਟਰ ਲਾਏ ਗਏ, ਵੰਗਾਰਿਆ ਗਿਆ ਸਿੱਖਾਂ ਨੂੰ, ਗੰਦੀਆਂ ਗਾਲਾਂ ਉਹਨਾਂ ਪੋਸਟਰਾਂ ਤੇ ਲਿਖੀਆਂ ਗਈਆਂ। ਤੁਸੀਂ ਉਹਨਾਂ ਚੋਰੀ ਕਰਨ ਵਾਲਿਆਂ ਨੂੰ ਲੱਭਣ ਵਿੱਚ ਨਾਕਾਮ ਰਹੇ ਜਾਂ ਤੁਸੀਂ ਲੱਭਿਆ ਨਹੀਂ। ਉਸ ਤੋਂ ਬਾਅਦ ਗੁਰੂ ਸਾਹਿਬ ਦੇ ਪਾਵਨ ਸਰੂਪਾਂ ਦੇ ਅੰਗ ਪਾੜ ਕੇ ਤੇ ਗਲੀਆਂ ਦੇ ਵਿੱਚ ਖਿਲਾਰੇ ਗਏ ਔਰ ਤੁਸੀਂ ਉਹਨਾਂ ਦੁਸ਼ਟਾਂ ਦੀ ਪੁਸ਼ਤ ਪਨਾਹੀ ਕੀਤੀ ਉਹਨਾਂ। ਔਰ ਉਸ ਤੋਂ ਬਾਅਦ ਜਿਹੜਾ ਮੋਰਚਾ ਲੱਗਾ ਬਹਿਬਲ ਕਲਾਂ ਜਾਂ ਕੋਟਕਪੂਰਾ ਜਾ ਕੇ ਸੰਗਤਾਂ ਆਪ ਮੁਹਾਰੇ ਇਕੱਠੀਆਂ ਹੋ ਕੇ ਬੈਠੀਆਂ, ਉੱਥੇ ਦੋ ਸਿੰਘ ਤੁਸੀਂ ਗੋਲੀਆਂ ਮਾਰ ਕੇ ਭੁੰਨੇ। ਇਹ ਤੁਹਾਡੀ ਸਰਕਾਰ ਵੇਲੇ ਹੋਇਆ, ਇਹ ਗੁਨਾਹ ਤੁਸੀਂ ਮੰਨਦੇ ਹੋ ਕਿ ਨਹੀਂ?
ਹੋਇਆ ਜੀ ਗੁਨਾਹ।
ਜਿਹੜੇ ਤੁਸੀਂ ਸ਼੍ਰੋਮਣੀ ਕਮੇਟੀ ਨੂੰ ਕਹਿ ਕੇ ਤੇ ਸੌਦਾ ਸਾਹਿਬ ਦੇ ਮੁਆਫੀ ਵਾਲਾ ਜਿਹੜਾ ਫੈਸਲਾ ਸੀ ਉਹਨੂੰ ਸਹੀ ਠਹਿਰਾਉਣ ਵਾਸਤੇ ਜਿਹੜੇ ਇਸ਼ਤਿਹਾਰ ਦਿੱਤੇ ਗਏ, ਗੁਰੂ ਕੇ ਗੋਲਕ ਦੇ ਪੈਸੇ ਦੀ ਦੁਰਵਰਤੋਂ ਕੀਤੀ ਗਈ, ਇਹ ਤੁਸੀਂ ਗੁਨਾਹ ਕੀਤਾ ਕਿ ਨਹੀਂ ਕੀਤਾ? ਜਿਹੜੇ ਸ਼੍ਰੋਮਣੀ ਕਮੇਟੀ ਕੋਲੋਂ ਗੋਲਕ ਦੇ ਪੈਸਿਆਂ ਦੀ ਦੁਰਵਰਤੋਂ ਕਰਵਾਈ ਗਈ ਔਰ ਆਪਣੀ ਦਿਵਾਈ ਹੋਈ ਮੁਆਫੀ ਨੂੰ ਸਹੀ ਠਹਿਰਾਉਣ ਵਾਸਤੇ ਅਖਬਾਰਾਂ ਵਿੱਚ ਇਸ਼ਤਿਹਾਰ ਦਿੱਤੇ ਗਏ, ਉਹ ਤੁਸੀਂ ਗੁਨਾਹ ਕੀਤਾ?
ਹਾਂਜੀ।
ਸੁਖਬੀਰ ਸਿੰਘ।
ਤਾਂ ਥੋੜੀ ਦੇਰ ਦੇ ਵਿੱਚ ਫੈਸਲਾ ਆ ਸਕਦਾ। ਮੇਰੇ ਸਹਿਯੋਗੀ ਰਾਜੀਵ ਸ਼ਰਮਾ ਸਾਡੇ ਨਾਲ ਲਾਈਵ ਜੁੜੇ ਹੋਏ ਨੇ। ਰਾਜੀਵ, ਕਿੰਨਾ ਕੁ ਟਾਈਮ ਹੋਰ ਲੱਗ ਸਕਦਾ ਹੈ, ਕੋਈ ਅੰਦਾਜ਼ਾ?
ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਹਜ਼ੂਰੀ 'ਚ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਪਾਵਨ ਪਵਿੱਤਰ ਅਸਥਾਨ ਤੇ ਜੁੜ ਬੈਠੀ ਸਾਧ ਸੰਗਤ ਜੀ, ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ। ਜਿਵੇਂ ਕਿ ਪਹਿਲਾਂ ਦੱਸਿਆ ਜਾ ਚੁੱਕਿਆ ਹੈ, ਸ੍ਰੀ ਅਕਾਲ ਤਖਤ ਸਾਹਿਬ ਉਹ ਪਾਵਨ ਅਸਥਾਨ ਹੈ ਜੋ ਬਖਸ਼ਿੰਦ ਪਿਤਾ ਦਾ ਬਖਸ਼ਿੰਦ ਦਰ ਹੈ। ਇੱਥੇ ਜਿਹੜਾ ਆ ਕੇ ਨਿਵ ਜਾਂਦਾ ਹੈ, ਝੁਕ ਜਾਂਦਾ ਹੈ, ਚਾਹੇ ਉਹ ਵੱਡੇ ਤੋਂ ਵੱਡਾ ਹੋਵੇ ਤੇ ਚਾਹੇ ਛੋਟੇ ਤੋਂ ਛੋਟਾ, ਧੰਨ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਆਪਣੀ ਰਹਿਮਤ ਨਾਲ ਨਵਾਜ਼ਦੇ ਹੈ। ਕੋਈ ਜਿੰਨਾ ਛੋਟਾ ਹੁੰਦਾ ਇੱਥੇ ਆ ਕੇ, ਓਨਾ ਵੱਡਾ ਹੋ ਕੇ ਸੰਸਾਰ ਤੇ ਜਾਂਦਾ ਹੈ। ਇਹ ਗੱਲ ਇੱਕ ਚੇਤੇ ਰੱਖਣੀ ਹੈ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੂੰ ਇਸ ਅਸਥਾਨ ਦੇ ਉੱਤੇ ਤਲਬ ਕੀਤਾ ਗਿਆ ਸੀ।
ਉਹਦੀ ਸਰਕਾਰ ਨੇ, ਜਿਹਨੂੰ ਖਾਲਸਾ ਸਰਕਾਰ ਕਿਹਾ ਜਾਂਦਾ ਸੀ, ਕੋਈ ਪੰਥਕ ਹਿੱਤਾਂ ਦਾ ਨੁਕਸਾਨ ਨਹੀਂ ਸੀ ਕੀਤਾ। ਸਿਰਫ ਉਹਦੀਆਂ ਵਿਅਕਤੀਗਤ ਗਲਤੀਆਂ ਸੀ ਜਿਸ ਕਾਰਨ ਉਹਨੂੰ ਇੱਥੇ ਬੁਲਾਇਆ ਗਿਆ ਤੇ ਇੱਥੇ ਬੁਲਾ ਕੇ ਉਸ ਨੂੰ ਤਨਖਾਹ ਲਾਈ ਗਈ। ਸਿੱਖ ਖਾਲਸਾ ਰਾਜ ਤੇ ਮਾਣ ਇਸ ਕਰਕੇ ਨਹੀਂ ਕਰਦਾ ਕਿ ਉਹਨੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨੂੰ ਸੋਨੇ ਦੇ ਨਾਲ ਮੜ੍ਹਿਆ। ਜੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨੂੰ ਸੋਨੇ ਨਾਲ ਨਾ ਮੜ੍ਹਿਆ ਹੁੰਦਾ, ਫਿਰ ਵੀ ਇਹਦੀ ਅਹਿਮੀਅਤ ਕੋਈ ਘੱਟ ਨਹੀਂ ਸੀ ਹੋਣੀ। ਇਸ ਕਰਕੇ ਖਾਲਸਾ ਰਾਜ ਦੇ ਉੱਤੇ ਸਿੱਖ ਫਖਰ ਕਰਦਾ ਹੈ, ਕਿਉਂਕਿ ਉਸ ਦੇ ਰਾਜ ਦੇ ਵਿੱਚ ਨਾ ਸਿਰਫ ਸਿੱਖਾਂ ਬਲਕਿ ਹਿੰਦੂਆਂ, ਮੁਸਲਮਾਨਾਂ ਔਰ ਹਰ ਪ੍ਰਕਾਰ ਦੇ ਫਿਰਕੇ ਦੇ ਅਧਿਕਾਰਾਂ ਦਾ ਜਿਹੜਾ ਸੀ ਉਹ ਮਾਣ ਕੀਤਾ ਗਿਆ। ਸ੍ਰੀ ਅਕਾਲ ਤਖਤ ਸਾਹਿਬ ਸਾਡੇ ਕੋਲ ਇੱਕ ਵਿਧਾਨ ਹੈ, ਕਿਸੇ ਕੌਮ ਕੋਲ ਇਹ ਵਿਧਾਨ ਨਹੀਂ ਹੈ ਕਿ ਵੱਡੇ ਤੋਂ ਵੱਡੀ ਗਲਤੀ ਕਰਦਾ ਹੈ ਤੇ ਉਸ ਨੂੰ ਇਸ ਸਥਾਨ ਦੇ ਉੱਤੇ ਬੁਲਾ ਕੇ ਕਿਹਾ ਜਾਂਦਾ ਹੈ ਕਿ ਤੂੰ ਗਲਤੀ ਕੀਤੀ ਹੈ, ਤੇ ਉਹ ਆਪਣੀ ਗਲਤੀ ਦਾ ਇਜ਼ਹਾਰ ਕਰਦਾ ਹੈ। ਦੁਨੀਆ ਦੇ ਕਿਸੇ ਕੌਮ ਕੋਲ, ਕਿਸੇ ਮਜ਼ਹਬ ਕੋਲ ਇਸ ਵਰਗਾ ਪ੍ਰਬੰਧ ਨਹੀਂ ਹੈ। ਪਿੱਛੇ ਜਿਹੇ ਸਾਰੇ ਧਰਮਾਂ ਦੇ ਆਗੂ ਆਏ, ਜਦੋਂ ਉਹਨਾਂ ਨੂੰ ਦੱਸਿਆ ਗਿਆ ਕਿ ਇਹ ਸ੍ਰੀ ਅਕਾਲ ਤਖਤ ਸਾਹਿਬ ਹੈ ਔਰ ਇੱਥੇ ਵੱਡੇ ਤੋਂ ਵੱਡਾ ਆਗੂ ਵੀ ਗਲਤੀ ਕਰੇ ਤੇ ਉਸ ਨੂੰ ਬੁਲਾ ਕੇ ਉਹਦੀ ਜਵਾਬ ਤਲਬੀ ਜਿਹੜੀ ਹੈ ਉਹ ਹੁੰਦੀ ਹੈ, ਚਾਹੇ ਉਹ ਗਿਆਨੀ ਜੈਲ ਸਿੰਘ ਸੀ, ਚਾਹੇ ਸੁਰਜੀਤ ਸਿੰਘ ਬਰਨਾਲਾ, ਚਾਹੇ ਬੂਟਾ ਸਿੰਘ। ਉਹ ਬੜੇ ਖੁਸ਼ ਹੋਏ, ਕਹਿੰਦੇ ਕਾਸ਼ ਇਹ ਸਿਸਟਮ ਸਾਡੀਆਂ ਕੌਮਾਂ ਦੇ ਵਿੱਚ ਵੀ ਹੁੰਦਾ। ਅਸੀਂ ਉਹਨੂੰ ਕੀ ਦੱਸੀਏ ਕਿ ਸਾਡੇ ਤਾਂ ਇਸ ਸਿਸਟਮ ਨੂੰ ਜਿਹੜਾ ਹੈ ਉਹ ਖਤਮ ਕਰਨ ਵਾਲੇ ਪਾਸੇ ਤੁਰੇ ਹੋਏ ਆ। ਦੇਖਦੇ ਹਾਂ ਸੋਸ਼ਲ ਮੀਡੀਆ ਦੇ ਉੱਤੇ ਇਸ ਕਿਸਮ ਦੀਆਂ ਟਿੱਪਣੀਆਂ ਜਿਹੜੀਆਂ ਉਹ ਆਉਂਦੀਆਂ ਨੇ ਕਿ ਇਹ ਪੁਜਾਰੀ ਹੈ ਜੀ, ਇਹ ਐਂ ਕਰਦੇ ਆ ਜੀ, ਵਾਹ ਕਰਦੇ ਆ ਜੀ, ਉਹ ਕਰਦੇ ਆ। ਪਰ ਮੈਂ ਸਮਝਦਾ ਕਿ ਇਹ ਜਿਹੜਾ ਵਿਧਾਨ ਹੈ ਅੱਜ ਜਿਸ ਨੂੰ ਅਮਲ 'ਚ ਲਿਆਂਦਾ ਗਿਆ, ਇਹ ਕੋਈ ਨਵਾਂ ਨਹੀਂ ਹੈ। ਇਹ ਗੁਰੂ ਸਾਹਿਬਾਨ ਨੇ ਈਜਾਦ ਕੀਤਾ, ਗੁਰੂ ਹਰਗੋਬਿੰਦ ਸਾਹਿਬ ਨੇ ਤਖਤ ਬਣਾਇਆ ਹੈ। ਇਹ ਗੁਰਦੁਆਰਾ ਨਹੀਂ ਹੈ, ਇਹ ਸੰਕਲਪ ਹੈ, ਇਹ ਇਮਾਰਤ ਨਹੀਂ ਹੈ, ਇਹ ਸਿਧਾਂਤ ਹੈ। ਇੱਥੇ ਕੋਈ ਵੀ ਹੋਵੇ, ਚਾਹੇ ਤੇ ਸੇਵਾ ਨਿਭਾ ਕੇ ਜਾਣ ਵਾਲਾ ਕੋਈ ਜਥੇਦਾਰ ਹੀ ਕਿਉਂ ਨਾ ਹੋਵੇ, ਉਹਨੂੰ ਵੀ ਇੱਥੋਂ ਜਿਹੜਾ ਹੈ ਉਹ ਸਖਤ ਫੈਸਲਾ ਸੁਣਾਇਆ। ਇਹ ਸਾਡੀ ਰਵਾਇਤ ਹੈ, ਸਾਨੂੰ ਮਾਣ ਕਰਨਾ ਚਾਹੀਦਾ। ਸ਼੍ਰੋਮਣੀ ਅਕਾਲੀ ਦਲ ਇਸ ਕਰਕੇ ਸਾਨੂੰ ਚਾਹੀਦਾ ਹੈ, ਪਰ ਇਹੋ ਜਿਹਾ ਚਾਹੀਦਾ ਹੈ ਜਿਹੜਾ ਸਿੱਖਾਂ ਦੇ ਰਾਜਸੀ ਹਿੱਤਾਂ ਦੀ ਪੂਰਤੀ ਕਰੇ। ਇੱਕ ਕਹਾਵਤ ਹੈ ਨਾ, ਕਹਿੰਦੇ ਭੱਟ ਪਿਆ ਸੋਨਾ ਜਿਹੜਾ ਕੰਨਾਂ ਨੂੰ ਖਾਵੇ।
ਤੇ ਜੇ ਸਾਡੇ ਹਿੱਤਾਂ ਦੀ ਪੂਰਤੀ ਨਹੀਂ ਕਰਦਾ, ਤੇ ਫਿਰ ਜੇ ਸਿੱਖ ਨਿਰਾਸ਼ ਹੀ ਹੁੰਦਾ ਹੈ, ਤੇ ਫਿਰ ਇਹਦੀ ਜਿਹੜੀ ਹੋਂਦ ਹੈ ਉਹ ਸਿੱਖਾਂ ਵੱਲੋਂ ਅਣਗੌਲੀ ਕਰ ਦਿੱਤੀ ਜਾਂਦੀ। ਜਿਵੇਂ ਪਿਛਲੇ ਸਾਲਾਂ ਦੌਰਾਨ ਦੇਖਦੇ ਹਾਂ ਅਸੀਂ ਕਿ ਸਿੱਖਾਂ ਨੇ ਸ਼੍ਰੋਮਣੀ ਅਕਾਲੀ ਦਲ ਦੀ ਹੋਂਦ ਨੂੰ ਜਿਹੜਾ ਸੀ ਉਹ ਅਣਗੌਲਿਆ ਕੀਤਾ। ਪਰ ਮੈਂ ਇੱਕ ਗੱਲ ਕਹਿ ਦਿਆਂ, ਸਿੰਘ ਸਾਹਿਬਾਨ ਚਾਹੇ ਉਹ ਪਟਨਾ ਸਾਹਿਬ ਦੇ ਨੇ, ਚਾਹੇ ਹਜੂਰ ਸਾਹਿਬ ਦੇ ਜਿਹੜੇ ਅੱਜ ਨਹੀਂ ਵੀ ਆਏ, ਤੇ ਚਾਹੇ ਪੰਜਾਬ ਦੇ ਤਖਤਾਂ ਦੇ ਸਿੰਘ ਸਾਹਿਬਾਨ, ਦਿਲ ਦੀਆਂ ਗਹਿਰਾਈਆਂ ਤੋਂ ਸ੍ਰੀ ਅਕਾਲ ਤਖਤ ਸਾਹਿਬ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਇਹ ਕਬੂਲ ਕਰਦੇ ਹਾਂ ਕਿ ਅਸੀਂ ਸ਼੍ਰੋਮਣੀ ਅਕਾਲੀ ਦਲ ਦੇ ਵਿਰੋਧੀ ਨਹੀਂ ਹਾਂ। ਵਿਅਕਤੀ ਆਉਂਦੇ ਰਹਿੰਦੇ ਨੇ, ਜਾਂਦੇ ਰਹਿੰਦੇ ਨੇ, ਵਿਅਕਤੀ ਆਉਂਦੇ ਜਾਂਦੇ ਨੇ, ਜਾਂਦੇ ਰਹਿੰਦੇ ਨੇ, ਬੰਦਿਆਂ ਕਰਕੇ ਸੰਸਥਾਵਾਂ ਹੁੰਦੀਆਂ। ਸ੍ਰੀ ਅਕਾਲ ਤਖਤ ਸਾਹਿਬ ਪੰਜਾਹ ਅਕਾਲੀ ਦਲ ਬਣਾ ਸਕਦਾ ਹੈ, ਪਰ ਹਜ਼ਾਰ ਅਕਾਲੀ ਦਲ ਮਿਲ ਕੇ ਸ੍ਰੀ ਅਕਾਲ ਤਖਤ ਸਾਹਿਬ ਦੀ ਸਿਰਜਣਾ ਨਹੀਂ ਕਰ ਸਕਦਾ। ਇਹ ਗੱਲ ਚੇਤੇ ਰੱਖਣੀ ਹੈ। ਸ੍ਰੀ ਅਕਾਲ ਤਖਤ ਸਾਹਿਬ ਸਾਡੇ ਲਈ ਸੁਪਰੀਮ ਹੈ। ਦੂਸਰੇ ਨੰਬਰ ਤੇ ਸਾਡੀ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ ਕੋਈ ਵੀ ਸੰਸਥਾ ਹੈ, ਚਾਹੇ ਉਹ ਸੰਪਰਦਾਵਾਂ ਨੇ, ਟਕਸਾਲਾਂ ਨੇ, ਚਾਹੇ ਉਹ ਸਿੰਘ ਸਭਾਵਾਂ ਨੇ, ਚਾਹੇ ਉਹ ਗੁਰਦੁਆਰਾ ਕਮੇਟੀਆਂ ਨੇ, ਚਾਹੇ ਦਿੱਲੀ ਸੇ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਪਟਨਾ ਸਾਹਿਬ ਬੋਰਡ ਜਾਂ ਹਜ਼ੂਰ ਸਾਹਿਬ ਬੋਰਡ, ਇਹਨਾਂ ਦਾ ਪ੍ਰਬੰਧ ਵੱਖਰੀ ਤਰ੍ਹਾਂ ਦਾ ਹੋ ਗਿਆ, ਪਰ ਇਹਦੇ ਬਾਵਜੂਦ ਉਹ ਸਾਡੇ ਹਰ ਸਿੱਖ ਦੇ। ਪਰ ਇੱਕ ਗੱਲ ਮੈਂ ਇਹ ਵੀ ਕਹਿ ਦਾਂ, ਕੋਈ ਅਤਕਥਨੀ ਨਹੀਂ ਹੈ, ਜਿਹੜਾ ਸਿੱਖ ਹੈ ਇੱਕ ਅਕਾਲ ਪੁਰਖ ਤੇ ਵਿਸ਼ਵਾਸ ਰੱਖਦਾ ਹੈ, ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਤੇ ਉਹਦਾ ਨਿਸ਼ਚਾ ਹੈ, ਚਾਹੇ ਉਹ ਕਿਤੇ ਵੀ ਫਿਰਦਾ ਹੈ, ਕਿਤੇ ਵੀ ਬੈਠਾ ਹੈ, ਉਹ ਅਕਾਲੀ ਹੈ, ਉਹ ਅਕਾਲੀ ਹੈ। ਤੇ ਐਸੇ ਯੋਧੇ, ਐਸੇ ਸੂਰਬੀਰ, ਐਸੇ ਨਿਧੜਕ ਅਕਾਲੀਆਂ ਦੀ ਲੋੜ ਹੈ ਜਿਹੜੇ ਪੰਥ ਦੀ ਪਹਿਰੇਦਾਰੀ ਕਰ ਸਕਣ, ਕਿਉਂਕਿ ਸਾਨੂੰ ਚੌਤਰਫੋਂ ਘੇਰਿਆ ਜਾ ਰਿਹਾ ਹੈ, ਸਾਡੀਆਂ ਸੰਸਥਾਵਾਂ ਦਾ ਗਲਾ ਘੁੱਟਿਆ ਜਾ ਰਿਹਾ ਹੈ, ਸਾਡੀ ਆਵਾਜ਼ ਨੂੰ ਧੀਮੀ ਕਰ ਦਿੱਤਾ ਗਿਆ, ਇਸ ਕਰਕੇ ਕਿਉਂਕਿ ਸਾਡੇ ਵਿੱਚ ਏਕਤਾ ਇਤਫਾਕ ਨਹੀਂ ਰਿਹਾ, ਸਾਡੀ ਰਾਜਸੀ ਸ਼ਕਤੀ ਨੂੰ ਚੂਰ ਕਰ ਦਿੱਤਾ ਗਿਆ। ਇਸ ਲਈ ਇਹ ਸਾਰੀਆਂ ਗੱਲਾਂ ਨੂੰ ਧਿਆਨ 'ਚ ਰੱਖ ਕੇ ਮੈਂ ਫੇਰ ਕਹਿ ਦਾਂ ਕਿ ਸ੍ਰੀ ਅਕਾਲ ਤਖਤ ਸਾਹਿਬ ਦੇ ਸਿੰਘ ਸਾਹਿਬਾਨ ਤੇ ਕੋਈ ਬਾਹਰੀ ਦਬਾਅ ਨਹੀਂ ਹੈ ਤੇ ਦਬਾਅ ਮੰਨਣਾ ਗੁਨਾਹ ਹੁੰਦਾ ਹੈ। ਸਿਰਫ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਨੂੰ ਹਾਜ਼ਰ ਨਾਜ਼ਰ ਸਮਝ ਕੇ ਜੋ ਵਰਤਾਰਾ ਇੱਥੇ ਵਰਤਿਆ ਉਹਨੂੰ ਦੇਖ ਕੇ ਪੰਜ ਸਿੰਘ ਸਾਹਿਬਾਨ ਨੇ ਸਰਬਸੰਮਤੀ ਨਾਲ ਕੁਝ ਫੈਸਲੇ ਕੀਤੇ ਨੇ।
ਔਰ ਮਾਨਯੋਗ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਜੀ ਨੂੰ ਮੈਂ ਬੇਨਤੀ ਕਰਦਾ ਕਿ ਉਹ ਆ ਕੇ ਇਸ ਫਸੀਲ ਤੋਂ ਜੋ ਸਾਂਝੇ ਰੂਪ ਦੇ ਵਿੱਚ ਗੁਰੂ ਨੂੰ ਹਾਜ਼ਰ ਨਾਜ਼ਰ ਮੰਨ ਕੇ ਫੈਸਲੇ ਕੀਤੇ ਨੇ, ਉਸ ਨੂੰ ਪੜ੍ਹ ਕੇ ਸੁਣਾਉਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਤਾਂ ਗਿਆਨੀ ਹਰਪ੍ਰੀਤ ਸਿੰਘ ਵੱਲੋਂ ਕੁਝ ਗੱਲਾਂ ਕਹੀਆਂ ਗਈਆਂ ਨੇ ਆਪਣੇ ਇਸ ਸੰਬੋਧਨ ਦੇ ਦੌਰਾਨ। ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਗਿਆਨੀ ਹਰਪ੍ਰੀਤ ਸਿੰਘ ਨੇ ਕਿਹਾ ਕਿ ਪਿਛਲੇ ਸਮੇਂ ਦੇ ਵਿੱਚ ਬਹੁਤ ਸਾਰੇ ਐਸੇ ਐਸੇ ਫੈਸਲੇ ਜਾਂ ਐਸੀਆਂ ਗਲਤੀਆਂ ਹੋਈਆਂ ਨੇ ਜਿਸ ਕਰਕੇ ਅਕਾਲੀ ਦਲ ਕਮਜ਼ੋਰ ਹੋਇਆ, ਪੰਥ ਕਮਜ਼ੋਰ ਹੋਇਆ ਔਰ ਬਹੁਤ ਸਾਰੀਆਂ ਤਾਕਤਾਂ ਨੇ।
ਦੁਰਵਰਤੋਂ ਕੀਤੀ ਗਈ ਕੀਤਾ ਜਿਹੜੇ ਸ਼੍ਰੋਮਣੀ ਕਮੇਟੀ ਕੋਲੋਂ ਗੋਲਕ ਦੇ ਪੈਸਿਆਂ ਦੀ ਦੁਰਵਰਤੋਂ ਕਰਵਾਈ ਗਈ ਔਰ ਆਪਣੀ ਦਿਵਾਈ ਹੋਈ ਮੁਆਫੀ ਨੂੰ ਸਹੀ ਠਹਿਰਾਉਣ ਵਾਸਤੇ ਅਖਬਾਰਾਂ ਵਿੱਚ ਇਸ਼ਤਿਹਾਰ।
ਤਾਂ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਹੁਣ ਇਹਨਾਂ ਫੈਸਲਿਆਂ ਦੀ ਜਾਣਕਾਰੀ ਦੇਣਗੇ। ਜੋ ਜੋ ਫੈਸਲੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਹੁਣ ਲਏ ਗਏ ਨੇ, ਸਾਂਝੇ ਤੌਰ ਤੇ ਸਿੰਘ ਸਾਹਿਬਾਨਾਂ ਦੀ ਸਹਿਮਤੀ ਦੇ ਨਾਲ ਜੋ ਫੈਸਲੇ ਲਏ ਗਏ ਨੇ, ਉਸ ਦੀ ਜਾਣਕਾਰੀ ਜਥੇਦਾਰ ਗਿਆਨੀ ਰਘਬੀਰ ਸਿੰਘ ਦੇਣਗੇ। ਗਿਆਨੀ ਹਰਪ੍ਰੀਤ ਸਿੰਘ ਇਸ ਬਾਰੇ ਜਾਣਕਾਰੀ ਦੇ ਰਹੇ ਸੀ। ਉਹਨਾਂ ਨੇ ਪਹਿਲਾਂ ਪੰਥਕ ਮਸਲਿਆਂ ਦਾ ਜ਼ਿਕਰ ਕੀਤਾ ਹੈ। ਉਹਨਾਂ ਨੇ ਕਿਹਾ ਹੈ ਕਿ ਪੰਥਕ ਧਿਰਾਂ ਜਿਹੜੀਆਂ ਨੇ ਉਹ ਅੱਡੋ ਅੱਡੀ ਚੱਲਦੀਆਂ ਨੇ, ਵੱਖੋ ਵੱਖਰੇ ਤੌਰ ਤੇ ਪਿਛਲੇ ਸਮੇਂ ਦੇ ਵਿੱਚ ਚੱਲਦੀਆਂ ਰਹੀਆਂ ਨੇ ਔਰ ਇਸੇ ਕਰਕੇ ਪੰਥ ਕਮਜ਼ੋਰ ਹੋਇਆ। ਕੁਝ ਐਸੇ ਫੈਸਲੇ ਲਏ ਗਏ ਜਿਨ੍ਹਾਂ ਨੇ ਪੰਥ ਨੂੰ ਕਮਜ਼ੋਰ ਕੀਤਾ ਔਰ ਉਹਨਾਂ ਕਿਹਾ ਕਿ ਜਿਸ ਨੇ ਵੀ ਗਲਤੀ ਕੀਤੀ ਹੈ, ਅਗਰ ਉਹ ਸ਼੍ਰੀ ਅਕਾਲ ਤਖਤ ਸਾਹਿਬ ਤੇ ਆ ਕੇ ਆਪਣੀਆਂ ਭੁੱਲਾਂ ਬਖਸ਼ਾਉਂਦਾ ਹੈ ਤਾਂ ਉਸ ਨੂੰ ਤਖਤ ਸਾਹਿਬ ਵੱਲੋਂ ਮਾਫ ਕੀਤਾ ਗਿਆ ਹੈ। ਇਹ ਗੱਲ ਗਿਆਨੀ ਹਰਪ੍ਰੀਤ ਸਿੰਘ ਨੇ ਕਹੀ ਹੈ। ਉਹਨਾਂ ਕਿਹਾ ਕਿ ਵੱਡੇ ਤੋਂ ਵੱਡੇ ਮਹਾਰਾਜੇ ਹੋਏ ਹੋਣ, ਉਹਨਾਂ ਨੇ ਵੀ ਤਖਤ ਸਾਹਿਬ ਤੇ ਆ ਕੇ ਆਪਣੀਆਂ ਭੁੱਲਾਂ ਬਖਸ਼ਾਈਆਂ ਨੇ ਔਰ ਚਾਹੇ ਅਕਾਲ ਤਖਤ ਸਾਹਿਬ ਦੀ ਦੇ ਜਥੇਦਾਰ ਵੀ ਰਹਿ ਕੇ ਗਏ ਹੋਣ, ਉਹਨਾਂ ਨੂੰ ਵੀ ਅਕਾਲ ਤਖਤ ਸਾਹਿਬ ਵੱਲੋਂ ਗਲਤੀ ਕਰਨ ਤੇ ਨਹੀਂ ਬਖਸ਼ਿਆ ਗਿਆ, ਯਾਨੀ ਉਹਨਾਂ ਨੂੰ ਵੀ ਆ ਕੇ ਆਪਣੀ ਭੁੱਲ ਬਖਸ਼ਾਉਣੀ ਪੈਂਦੀ ਹੈ, ਉਸ ਤੋਂ ਬਾਅਦ ਉਹਨਾਂ ਨੂੰ ਉੱਥੋਂ ਜਿਹੜੀ ਹੈ ਮਾਫੀ ਮਿਲ ਸਕਦੀ ਹੈ ਜਾਂ ਮਿਲ ਜਾਂਦੀ ਹੈ। ਇਸ ਦਾ ਜ਼ਿਕਰ ਗਿਆਨੀ ਹਰਪ੍ਰੀਤ ਸਿੰਘ ਨੇ ਕੀਤਾ ਹੈ। ਸੋ ਅੱਜ ਹੁਣ ਕਿਸ ਤਰੀਕੇ ਦਾ ਫੈਸਲਾ ਜਿਹੜਾ ਹੈ ਉਹ ਸੁਣਾਇਆ ਜਾਂਦਾ ਹੈ ਸਿੰਘ ਸਾਹਿਬਾਨਾਂ ਵੱਲੋਂ, ਇਸ ਦਾ ਸਭ ਨੂੰ ਇੰਤਜ਼ਾਰ ਹੈ। ਬਸ ਕੁਝ ਮਿੰਟ ਦੇ ਵਿੱਚ ਗਿਆਨੀ ਰਘਬੀਰ ਸਿੰਘ ਉਹਨਾਂ ਸਾਰੇ ਫੈਸਲਿਆਂ ਨੂੰ ਪੜ੍ਹ ਕੇ ਸੁਣਾਉਣਗੇ। ਸਾਰੇ ਆਗੂ ਇਸ ਵੇਲੇ ਉੱਥੇ ਮੌਜੂਦ ਨੇ, ਸਭ ਵੱਲੋਂ ਆਪੋ ਆਪਣਾ ਪੱਖ ਰੱਖਿਆ ਗਿਆ, ਸਭ ਨੂੰ ਸਵਾਲ ਕੀਤੇ ਗਏ ਨੇ ਔਰ ਉਹਨਾਂ ਸਵਾਲਾਂ ਦੇ ਜਵਾਬ ਮੰਗੇ ਗਏ ਨੇ।
ਸ਼ੁਰੂਆਤ ਸੁਖਬੀਰ ਬਾਦਲ ਤੋਂ ਕੀਤੀ ਗਈ ਸੀ। ਸੁਖਬੀਰ ਬਾਦਲ ਨੇ ਜਿੰਨੇ ਇਲਜ਼ਾਮ ਲੱਗੇ ਉਹਨਾਂ ਸਭ ਨੂੰ ਹੱਥ ਜੋੜ ਕੇ ਕਬੂਲਿਆ ਹੈ, ਸਿਰ ਝੁਕਾ ਕੇ, ਔਰ ਉਹਨਾਂ ਕਿਹਾ ਕਿ ਮੈਂ ਇਹ ਸਾਰੀ ਜ਼ਿੰਮੇਵਾਰੀ ਜਿਹੜੀ ਹੈ ਇਹ ਆਪਣੇ ਸਿਰ ਲੈਣਾ ਹਾਂ ਔਰ ਮੈਂ ਇਹ ਮੰਨਦਾ ਹਾਂ। ਜੋ ਜੋ ਇਲਜ਼ਾਮ ਸੁਖਬੀਰ ਬਾਦਲ ਤੇ ਲੱਗੇ ਸੀ, ਜਿਸ ਦਾ ਨੋਟਿਸ ਅਕਾਲ ਤਖਤ ਸਾਹਿਬ ਵੱਲੋਂ ਲਿਆ ਗਿਆ ਸੀ, ਖਾਸ ਕਰਕੇ ਉਸ ਦੇ ਵਿੱਚ ਡੇਰਾ ਮੁਖੀ ਨੂੰ ਮਾਫੀ ਦੇਣ ਨਾਲ ਸੰਬੰਧਿਤ ਇਲਜ਼ਾਮ ਸੀ, ਉਸ ਦੇ ਵਿੱਚ ਕਈ ਪੁਲਿਸ ਅਫਸਰਾਂ ਨੂੰ ਤਰੱਕੀਆਂ ਦੇਣ ਨਾਲ ਔਰ ਉਹਨਾਂ ਨੂੰ ਸਰਕਾਰਾਂ ਦੇ ਵਿੱਚ ਵੱਡਿਆਂ ਅਹੁਦਿਆਂ ਤੇ ਨਵਾਜ਼ਣ ਸੰਬੰਧੀ ਇਲਜ਼ਾਮ ਸੀ, ਉਸ ਨੂੰ ਵੀ ਕਬੂਲਿਆ ਗਿਆ ਹੈ। ਬਾਕੀ ਜਿਹੜੇ ਨਾਲ ਦੇ ਕੈਬਨਿਟ ਕੋਲੀਗਜ਼ ਨੇ ਉਹਨਾਂ ਨੂੰ ਇਸ ਗੱਲ ਤੇ ਕਿਹਾ ਗਿਆ ਕਿ ਉਹਨਾਂ ਉਹ ਉਸ ਵੇਲੇ ਚੁੱਪ ਰਹੇ, ਉਹਨਾਂ ਦੀ ਚੁੱਪੀ ਜਿਹੜੀ ਹੈ ਉਹ ਉਹਨਾਂ ਦਾ ਦੋਸ਼ ਬਣ ਗਈ। ਇਹ ਗੱਲ ਬਿਕਰਮ ਮਜੀਠੀਆ ਨੇ ਕਬੂਲੀ ਹੈ। ਹੋਰ ਵੀ ਜਿਹੜੇ ਕੈਬਨਿਟ ਆਗੂ ਨੇ, ਕੈਬਨਿਟ ਦਾ ਹਿੱਸਾ ਰਹੇ ਨੇ ਉਸ ਵੇਲੇ, ਉਹਨਾਂ ਵੱਲੋਂ ਵੀ ਕਬੂਲੀ ਗਈ ਹੈ ਕਿ ਹਾਂ, ਕਿਉਂਕਿ ਅਸੀਂ ਉਸ ਵੇਲੇ ਆਵਾਜ਼ ਨਹੀਂ ਚੱਕੀ, ਅਸੀਂ ਚੁੱਪ ਰਹੇ, ਇਸ ਕਰਕੇ ਅਸੀਂ ਸਾਰੇ ਵੀ ਇਸ ਦੇ ਵਿੱਚ ਕਸੂਰਵਾਰ ਹਾਂ। ਬਲਵਿੰਦਰ ਸਿੰਘ ਭੂੰਦੜ ਨੇ ਵੀ ਇਹੀ ਗੱਲ ਕਹੀ, ਸੁੱਚਾ ਸਿੰਘ ਲੰਗਾਹ ਨੇ ਵੀ ਇਹੀ ਗੱਲ ਕਹੀ, ਜਨਮੇਜਾ ਸਿੰਘ ਸੇਖੋਂ ਨੇ ਵੀ ਇਹੀ ਗੱਲ ਕਹੀ, ਸੋਹਣ ਸਿੰਘ ਠੰਡਲ, ਹੋਰ ਵੀ ਜਿਹੜੇ ਆਗੂ ਨੇ ਉਹਨਾਂ ਵੱਲੋਂ ਇਹ ਕਿਹਾ ਗਿਆ ਕਿ ਉਹ ਚਾਹੇ ਇਹਨਾਂ ਫੈਸਲਿਆਂ ਦੇ ਹਿੱਸੇਦਾਰ ਨਹੀਂ ਸੀ, ਪਰ ਚੁੱਪ ਰਹਿਣ ਕਰਕੇ ਹਿੱਸੇਦਾਰ ਬਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮਿਤੀ ਦੋ ਬਾਰਾਂ ਵੀਹ ਸੌ ਚੌਵੀ ਮੁਤਾਬਿਕ ਸਤਾਰਾਂ ਮੱਘਰ ਸੰਮਤ ਨਾਨਕਸ਼ਾਹੀ ਪੰਜ ਸੌ ਛਪੰਜਾ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਪੰਜ ਸਿੰਘ ਸਾਹਿਬਾਨ ਦੀ ਇਕੱਤਰਤਾ ਹੋਈ, ਜਿਸ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਸਾਹਿਬ, ਕੋਰ ਕਮੇਟੀ ਦੇ ਮੈਂਬਰ, ਸਾਬਕਾ ਕੈਬਨਿਟ ਮੰਤਰੀ ਅਤੇ ਦੋ ਹਜ਼ਾਰ ਪੰਦਰਾਂ ਦੇ ਐਗਜ਼ੈਕਟਿਵ ਦੇ ਮੈਂਬਰ ਸ਼੍ਰੋਮਣੀ ਕਮੇਟੀ ਹਾਜ਼ਰ ਹੋਏ, ਜਿਸ ਵਿੱਚ ਸਿੰਘ ਸਾਹਿਬਾਨ ਦੀ ਵੱਲੋਂ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੀ ਫਸੀਲ ਤੋਂ ਜੋ ਸਵਾਲ ਸੁਖਬੀਰ ਸਿੰਘ ਬਾਦਲ ਨੂੰ ਕੀਤੇ ਗਏ, ਉਹਨਾਂ ਦੇ ਸਾਥੀਆਂ ਨੂੰ ਕੀਤੇ ਗਏ ਔਰ ਉਹਨਾਂ ਨੇ ਆਪਣੇ ਉੱਪਰ ਲੱਗੇ ਹੋਏ ਦੋਸ਼ਾਂ ਨੂੰ, ਉਹਨਾਂ ਗੁਨਾਹਾਂ ਨੂੰ ਹੱਥ ਜੋੜ ਕੇ ਸਤਿਗੁਰਾਂ ਦੇ ਸਨਮੁਖ ਸੰਗਤ ਦੇ ਸਾਹਮਣੇ ਕਬੂਲ ਕੀਤਾ ਔਰ ਇਹਨਾਂ ਦੇ ਨਾਲ ਇਹਨਾਂ ਦੇ ਸਾਥੀਆਂ ਨੇ ਵੀ ਇਹਨਾਂ ਗੁਨਾਹਾਂ 'ਚ ਆਪਣੀ ਭਾਗੀਦਾਰੀ ਨੂੰ ਕਬੂਲ ਕੀਤਾ। ਇਹਨਾਂ ਦੇ ਨਾਲ ਸੁਖਦੇਵ ਸਿੰਘ ਢੀਂਡਸਾ, ਸੁੱਚਾ ਸਿੰਘ ਲੰਗਾਹ, ਹੀਰਾ ਸਿੰਘ, ਬਲਵਿੰਦਰ ਸਿੰਘ ਭੂੰਦੜ, ਦਲਜੀਤ ਸਿੰਘ ਚੀਮਾ, ਗੁਲਜ਼ਾਰ ਸਿੰਘ ਰਣੀਕੇ। ਇਸ ਲਈ ਇਹਨਾਂ ਨੂੰ ਹੇਠ ਲਿਖੇ ਅਨੁਸਾਰ ਤਨਖਾਹ ਲਾਈ ਗਈ। ਇਹ ਕੱਲ੍ਹ ਬੀਤੇ ਤਿੰਨ ਬਾਰਾਂ ਦੋ ਹਜ਼ਾਰ ਚੌਵੀ ਨੂੰ ਸ੍ਰੀ ਦਰਬਾਰ ਸਾਹਿਬ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਪ੍ਰਬੰਧ ਅਧੀਨ ਸੰਗਤ ਲਈ ਬਣੇ ਜੋ ਟਾਇਲਟਾਂ ਨੇ, ਜੋ ਵਾਸ਼ਰੂਮ ਨੇ, ਉਹਨਾਂ ਦੀ ਬਾਰਾਂ ਵਜੇ ਤੋਂ ਲੈ ਕੇ ਇੱਕ ਵਜੇ ਤੱਕ ਇੱਕ ਘੰਟਾ ਸਫਾਈ ਕਰਨਗੇ ਔਰ ਮੈਨੇਜਰ ਦਰਬਾਰ ਸਾਹਿਬ ਇਹਨਾਂ ਦੀ ਹਾਜ਼ਰੀ ਚਿੰਤਨ ਚਿੰਨਤ ਕਰੇਗਾ।
ਉਪਰੰਤ ਇਹ ਇਸ਼ਨਾਨ ਕਰਕੇ ਇੱਕ ਘੰਟਾ ਲੰਗਰ ਵਿੱਚ ਜਾ ਕੇ ਭਾਂਡੇ ਮਾਂਜਣਗੇ, ਇੱਕ ਘੰਟਾ ਕੀਰਤਨ ਸੁਣਨਗੇ ਤੇ ਹਰ ਰੋਜ਼ ਨਿਤਨੇਮ ਤੋਂ ਇਲਾਵਾ ਸੁਖਮਨੀ ਸਾਹਿਬ ਦਾ ਪਾਠ ਕਰਨਗੇ। ਔਰ ਇੱਕ ਜੋ ਵਿਸ਼ੇਸ਼ ਕਰਕੇ ਸੇਵਾ ਇਹਨਾਂ ਨੂੰ ਲਾਈ ਜਾਣੀ ਹੈ, ਇਹਨਾਂ ਸਾਰਿਆਂ ਦੇ ਗਲ ਵਿੱਚ ਜਿਨ੍ਹਾਂ ਦੇ ਨਾਂ ਲਏ ਗਏ ਨੇ, ਇਹਨਾਂ ਸਾਰਿਆਂ ਦੇ ਗਲ ਵਿੱਚ ਤਖਤੀ ਪਾਈ ਜਾਣੀ ਹੈ, ਜੋ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਪਾਈ ਜਾਂਦੀ ਹੈ। ਜਸਪਾਲ ਸਿੰਘ ਮੈਨੇਜਰ ਸਕੱਤਰੇਤ ਸ਼੍ਰੀ ਅਕਾਲ ਤਖਤ ਸਾਹਿਬ ਉਹ ਹੇਠਾਂ ਜਾਣ, ਨਾਲ ਸਰਦਾਰ ਭਗਵੰਤ ਸਿੰਘ ਘੇੜਾ ਮੈਨੇਜਰ ਸ਼੍ਰੀ ਦਰਬਾਰ ਸਾਹਿਬ ਉਹ ਲਾ ਕੇ ਤੇ ਇਹਨਾਂ ਦੇ ਗਲ ਵਿੱਚ ਇਹਨਾਂ ਦੇ ਨਾਂ ਬੋਲੇ ਗਏ ਨੇ, ਇਹਨਾਂ ਦੇ ਗਲ ਵਿੱਚ ਤਖਤੀ ਪਾਉਣ। ਇਹਨਾਂ ਨੇ ਇਹ ਤਖਤੀ ਆਪਣੇ ਗਲ ਵਿੱਚ ਪਾ ਕੇ, ਜਿਵੇਂ ਸੁਖਬੀਰ ਸਿੰਘ ਬਾਦਲ ਦੇ ਲੱਤ ਵਿੱਚ ਸੱਟ ਲੱਗੀ ਹੋਈ ਹੈ, ਫ੍ਰੈਕਚਰ ਹੈ, ਸੁਖਦੇਵ ਸਿੰਘ ਢੀਂਡਸਾ ਬਜ਼ੁਰਗ ਹੋਣ ਕਰਕੇ ਜਿਹੜੀ ਸਿਹਤ ਕਰਕੇ, ਜਿਹੜੀ ਸਰੀਰ ਕਰਕੇ ਜਿਹੜੀ ਸੇਵਾ ਉਹ ਕਰਨ ਤੋਂ ਸਮਰੱਥ ਨੇ, ਇਸ ਲਈ ਇਹਨਾਂ ਨੇ ਦੋ ਦਿਨ ਘੰਟਾ ਘਰ ਡਿਉਢੀ ਦੇ ਬਾਹਰ-ਬਾਹਰ, ਸ਼੍ਰੀ ਦਰਬਾਰ ਸਾਹਿਬ ਦੇ ਬਾਹਰ-ਬਾਹਰ ਵੀਲ ਚੇਅਰ ਉੱਪਰ ਬੈਠ ਕੇ ਸੇਵਾਦਾਰ ਵਾਲਾ ਚੋਲਾ ਗਲ ਵਿੱਚ ਪਾ ਕੇ ਆਪਣੇ ਹੱਥ ਵਿੱਚ ਬਰਛਾ ਫੜ ਕੇ ਬੈਠਣਾ, ਔਰ ਉਹ ਸਮਾਂ ਜਿਹੜਾ ਇੱਕ ਘੰਟੇ ਦਾ ਸਮਾਂ ਇਹਨਾਂ ਦੇ ਗਲ ਵਿੱਚ ਉਹ ਜਿਹੜੀ ਤਖਤੀ ਹੈ ਉਹ ਪਾਈ ਹੋਵੇ। ਇਸੇ ਤਰ੍ਹਾਂ ਦੋ ਦਿਨ ਤਖਤ ਸ੍ਰੀ ਕੇਸਗੜ੍ਹ ਸਾਹਿਬ, ਦੋ ਦਿਨ ਤਖਤ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ, ਦੋ ਦਿਨ ਸ੍ਰੀ ਦਰਬਾਰ ਸਾਹਿਬ ਸ੍ਰੀ ਮੁਕਤਸਰ ਸਾਹਿਬ ਅਤੇ ਦੋ ਦਿਨ ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ, ਉੱਥੇ ਜਾ ਕੇ ਇਹਨਾਂ ਨੇ ਜਿਹੜੀ ਜੋ ਸੇਵਾ ਲੱਗੀ ਹੈ, ਜੋ ਤਨਖਾਹ ਲੱਗੀ ਹੈ, ਉਹ ਪੂਰੀ ਕਰਨੀ ਹੈ। ਹੱਥ ਵਿੱਚ ਬਰਛਾ ਫੜ ਕੇ ਸੇਵਾਦਾਰ ਵਾਲਾ ਚੋਲਾ ਪਾ ਕੇ ਇਹਨਾਂ ਨੇ ਜੇ ਸੱਤੀ ਸੇਵਾ ਨਹੀਂ ਕਰ ਸਕਦੇ ਤੇ ਵੀਲ ਚੇਅਰ ਤੇ ਬੈਠ ਕੇ ਦੋ ਦਿਨ ਇਹਨਾਂ ਨੇ ਇਹ ਜਿਹੜੀ ਸੇਵਾ ਹੈ ਇਹ ਕਰਨੀ ਹੈ। ਔਰ ਇਸ ਤੋਂ ਬਾਅਦ ਇਹ ਜਿਹੜਾ ਟਾਈਮ ਹੋਏਗਾ ਇਹਨਾਂ ਦੇ ਬੈਠਣ ਦਾ, ਇਹ ਸਵੇਰੇ ਨੌ ਵਜੇ ਤੋਂ ਦਸ ਵਜੇ ਤੱਕ ਦਾ ਟਾਈਮ ਇਹਨਾਂ ਦਾ ਹੋਏਗਾ ਦਰਬਾਰ ਦੇ ਮੋਹਰੇ ਬੈਠਣ ਦਾ, ਵੀਲ ਚੇਅਰ ਤੇ ਬੈਠ ਕੇ ਚੋਲਾ ਪਾ ਕੇ ਹੱਥ ਵਿੱਚ ਬਰਛਾ ਫੜ ਕੇ। ਉਸ ਤੋਂ ਬਾਅਦ ਜਿੱਥੇ ਜਿੱਥੇ ਵੀ ਇਹਨਾਂ ਨੇ ਦੋ ਦਿਨ ਜਿਵੇਂ ਦਰਬਾਰ ਸਾਹਿਬ ਦੇ ਬਾਹਰ ਬੈਠਣਾ, ਘੰਟਾ ਘਰ ਡਿਉਢੀ ਦੇ ਬਾਹਰ ਬੈਠਣਾ, ਇਸ ਤੋਂ ਬਾਅਦ ਇਹਨਾਂ ਨੇ ਇੱਕ ਘੰਟਾ ਲੰਗਰ ਵਿੱਚ ਜਾ ਕੇ ਤੇ ਸੰਗਤ ਦੇ ਭਾਂਡੇ ਮਾਂਜਣੇ ਨੇ। ਜਿੰਨੀ ਵੀ ਸਿਹਤ ਕਰਕੇ ਸੇਵਾ ਹੋ ਸਕਦੀ ਹੋਵੇ, ਜੋੜਿਆਂ ਦੀ ਸੇਵਾ ਕਰਨੀ ਹੈ ਔਰ ਹੋਰ ਸੇਵਾ ਜਿਹੜੀ ਸਿਹਤ ਕਰਕੇ ਕਰ ਸਕਦੇ ਹੋਣ, ਇਹ ਇੱਕ ਇੱਕ ਘੰਟਾ ਇਹਨਾਂ ਨੇ ਕਰਨੀ ਹੈ। ਔਰ ਕੀਰਤਨ ਸੁਣਨਾ ਹੈ, ਇੱਕ ਘੰਟਾ ਬੈਠ ਕੇ ਕੀਰਤਨ ਸੁਣਨਾ ਹੈ ਤੇ ਇੱਕ ਇੱਕ ਪਾਠ ਸੁਖਮਨੀ ਸਾਹਿਬ ਦਾ ਇਹਨਾਂ ਨੇ ਕਰਨਾ ਹੈ। ਹੇਠ ਲਿਖਿਆਂ ਨੇ ਜੋ ਚੁੱਪੀ ਸਾਧੀ ਅਖਬਾਰਾਂ ਰਾਹੀਂ ਜੋ ਇਹ ਗੁਨਾਹ ਕੀਤੇ ਸਨ, ਉਹਨਾਂ ਦੇ ਵਿੱਚ ਇਹਨਾਂ ਨੇ ਆਪਣੇ ਜਿਹੜੇ ਅਹੁਦੇ ਵੀ ਮਾਣੇ ਤੇ ਹਮਾਇਤ ਵੀ ਕੀਤੀ। ਬੀਬੀ ਜਗੀਰ ਕੌਰ, ਪ੍ਰੇਮ ਸਿੰਘ ਚੰਦੂ ਮਾਜਰਾ, ਸੁਰਜੀਤ ਸਿੰਘ, ਵਿਕਰਮ ਸਿੰਘ ਮਜੀਠਾ, ਸੋਹਣ ਸਿੰਘ ਠੰਡਲ, ਮਹੇਸ਼ਿੰਦਰ ਸਿੰਘ, ਸ਼ਰਨਜੀਤ ਸਿੰਘ, ਚਰਨਜੀਤ ਸਿੰਘ, ਆਦੇਸ਼ ਪ੍ਰਤਾਪ ਸਿੰਘ। ਇਹ ਕੱਲ ਬੀਤੇ ਤਿੰਨ ਬਾਰਾਂ ਚੌਵੀ ਨੂੰ ਬਾਰਾਂ ਤੋਂ ਇੱਕ ਵਜੇ ਤੱਕ ਸ੍ਰੀ ਦਰਬਾਰ ਸਾਹਿਬ ਦੇ ਪ੍ਰਬੰਧ ਅਧੀਨ ਵਾਸ਼ਰੂਮਾਂ ਦੀ ਸਫਾਈ ਕਰਨਗੇ ਤੇ ਮੈਨੇਜਰ ਸ੍ਰੀ ਦਰਬਾਰ ਸਾਹਿਬ ਕਿਸੇ ਦੀ ਵੀ ਡਿਊਟੀ ਲਾ ਕੇ ਤੇ ਇਹਨਾਂ ਦੀ ਹਾਜ਼ਰੀ ਜਿਹੜੀ ਹੈ ਉਹ ਲਾਉਣਗੇ, ਉਹ ਚਿੰਨ੍ਹਿਤ ਕਰਨਗੇ। ਇਸ ਤੋਂ ਬਾਅਦ ਇਹ ਪੰਜ ਦਿਨ ਆਪਣੇ ਨਗਰ ਦੇ, ਸ਼ਹਿਰ ਦੇ, ਮੁਹੱਲੇ ਦੇ ਕਿਸੇ ਵੀ ਗੁਰਦੁਆਰਾ ਸਾਹਿਬ ਜੋ ਨੇੜੇ ਹੋਵੇ, ਉੱਥੇ ਜਾ ਕੇ ਇਹਨਾਂ ਨੇ ਹਰ ਰੋਜ਼ ਇੱਕ ਘੰਟਾ ਸੇਵਾ ਕਰਨੀ ਹੈ। ਜੋੜੇ ਝਾੜਨ ਦੀ ਸੇਵਾ, ਭਾਂਡੇ ਮਾਂਜਣ ਦੀ ਸੇਵਾ, ਝਾੜੂ ਦੀ ਸੇਵਾ, ਪੋਚੇ ਦੀ ਸੇਵਾ ਕਰਨੀ ਹੈ ਔਰ ਪੰਜ ਦਿਨ ਵਾਸਤੇ ਕਰਨੀ ਹੈ। ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਆਪਣੇ ਇਹਨਾਂ ਗੁਨਾਹਾਂ ਕਾਰਨ ਸਿੱਖ ਪੰਥ ਦੀ ਰਾਜਸੀ ਅਗਵਾਈ ਕਰਨ ਦਾ ਨੈਤਿਕ ਆਧਾਰ ਗਵਾ ਚੁੱਕੀ ਹੈ। ਇਸ ਲਈ ਸਿੰਘ ਸਾਹਿਬਾਨ ਵੱਲੋਂ ਹੇਠ ਲਿਖੇ ਅਨੁਸਾਰ ਆਗੂਆਂ ਦੀ ਡਿਊਟੀ ਲਾਈ ਜਾਂਦੀ ਹੈ ਕਿ ਉਹ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਆਰੰਭ ਕਰਨ। ਭਰਤੀ ਬੋਗਸ ਨਾ ਹੋਵੇ, ਝੂਠੀ ਨਾ ਹੋਵੇ, ਆਧਾਰ ਕਾਰਡ ਜਾਂ ਕੋਈ ਹੋਰ ਪਛਾਣ ਪੱਤਰ ਨਾਲ ਲਾ ਕੇ ਤੇ ਜਿਹੜੀ ਮੈਂਬਰਸ਼ਿਪ ਹੈ ਉਹ ਬਣਾਈ ਜਾਵੇ। ਪੁਰਾਣੇ ਅਤੇ ਨਵੇਂ ਡੈਲੀਗੇਟਾਂ ਦੇ ਨਾਲ ਪੁਰਾਣੇ ਡੈਲੀਗੇਟਾਂ ਦੇ ਨਾਲ ਨਾਲ ਨਵੇਂ ਡੈਲੀਗੇਟ ਲਗਾ ਕੇ ਛੇ ਮਹੀਨੇ ਦੇ ਅੰਦਰ ਅੰਦਰ ਪ੍ਰਧਾਨ ਅਤੇ ਅਹੁਦੇਦਾਰਾਂ ਦੀ ਚੋਣ ਵਿਧਾਨ ਦੇ ਮੁਤਾਬਿਕ ਕਰਵਾਈ ਜਾਵੇ। ਜੋ ਕਮੇਟੀ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਬਣਾਈ ਜਾਂਦੀ ਹੈ, ਉਹਦੇ ਵਿੱਚ ਸਰਦਾਰ ਹਰਜਿੰਦਰ ਸਿੰਘ ਧਾਬੀ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਇਕਬਾਲ ਸਿੰਘ ਝੁੰਦਾ, ਗੁਰਪ੍ਰਤਾਪ ਸਿੰਘ ਵਡਾਲਾ, ਮਨਪ੍ਰੀਤ ਸਿੰਘ ਇਆਲੀ, ਸੰਤਾ ਸਿੰਘ ਉਮੈਦਪੁਰੀ ਔਰ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਬੀਬੀ ਸਤਵੰਤ ਕੌਰ ਪੁੱਤਰੀ ਸ਼ਹੀਦ ਭਾਈ ਅਮਰੀਕ ਸਿੰਘ, ਇਹ ਕਮੇਟੀ ਜਿਹੜੀ ਹੈ ਇਹ ਬਣਾਈ ਜਾਂਦੀ ਹੈ। ਵਰਕਿੰਗ ਕਮੇਟੀ ਨੂੰ ਆਦੇਸ਼ ਕੀਤਾ ਜਾਂਦਾ ਹੈ ਕਿ ਪ੍ਰਧਾਨ ਸਾਹਿਬ ਜਿਹਨਾਂ ਆਗੂਆਂ ਨੇ ਅਸਤੀਫੇ ਦਿੱਤੇ ਹਨ, ਉਹ ਤਿੰਨ ਦਿਨ ਦੇ ਅੰਦਰ ਅੰਦਰ ਅਸਤੀਫੇ ਪ੍ਰਵਾਨ ਕਰਕੇ ਤੇ ਰਿਪੋਰਟ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਭੇਜਣ।
ਬਾਗੀ ਅਤੇ ਦਾਗੀ ਧੜਾ, ਆਪ ਸਾਰੇ ਸਮਝਦੇ ਹੋ ਕਿ ਬਾਗੀ ਤੇ ਦਾਗੀ ਧੜੇ ਦੇ ਨਾਂ ਦੇ ਨਾਲ ਹੀ ਸੋਸ਼ਲ ਮੀਡੀਆ ਤੇ ਅਖਬਾਰਾਂ ਤੇ ਜੋ ਪਿਛਲੇ ਦਿਨਾਂ ਤੋਂ ਛਪ ਰਿਹਾ ਹੈ, ਬੋਲਿਆ ਜਾ ਰਿਹਾ ਹੈ। ਬਾਗੀ ਅਤੇ ਦਾਗੀ ਧੜਾ ਆਪਣੇ ਅਲੱਗ-ਅਲੱਗ ਚੁੱਲ੍ਹੇ ਸਮੇਟ ਕੇ, ਚੁੱਲ੍ਹੇ ਸਮੇਟਣ ਤੋਂ ਭਾਵ ਇਹ ਹੈ ਕਿ ਆਪੋ ਆਪਣੀ ਵੱਖੋ ਵੱਖ ਡਫਲੀ ਵਜਾਉਣੀ ਛੱਡ ਕੇ, ਵੱਖੋ ਵੱਖਰੇ ਰਾਗ ਅਲਾਪਣੇ ਛੱਡ ਕੇ, ਕਿਉਂਕਿ ਜੇਕਰ ਦਾਗੀ ਦਾਗੀ ਨੇ ਤੇ ਬਾਗੀ ਵੀ ਦਾਗੀ ਨੇ, ਉਹ ਦਾਗਾਂ ਤੋਂ ਬਚ ਨਹੀਂ ਸਕਦੇ, ਕਿਉਂਕਿ ਉਹਨਾਂ ਨੇ ਸਰਕਾਰਾਂ ਵਿੱਚ ਰਹਿ ਕੇ ਅਹੁਦੇ ਵੀ ਮਾਣੇ, ਸੁੱਖ ਸਹੂਲਤਾਂ ਵੀ ਮਾਣੀਆਂ, ਉਹ ਪੈਨਸ਼ਨਾਂ ਵੀ ਲੈ ਰਹੇ ਨੇ, ਫਿਰ ਵੀ ਉਹ ਵਿੱਚੋਂ ਵੱਖ ਹੋਏ ਤੇ ਉਹਨਾਂ ਨੂੰ ਬਾਗੀ ਕਿਹਾ ਜਾਣ ਲੱਗਾ, ਦੂਜਿਆਂ ਨੂੰ ਦਾਗੀ ਕਿਹਾ ਜਾਣ ਲੱਗਾ। ਹੈ ਦੋਨੋਂ ਦਾਗੀ, ਬਾਗੀ ਅਤੇ ਦਾਗੀ ਆਪੋ ਆਪਣੇ ਚੁੱਲ੍ਹੇ ਸਮੇਟ ਕੇ, ਆਪੋ ਆਪਣੇ ਰਾਗ ਅਲਾਪਣੇ ਬੰਦ ਕਰਕੇ ਤੇ ਸ਼੍ਰੋਮਣੀ ਅਕਾਲੀ ਦਲ ਦੇ ਮਜ਼ਬੂਤੀ ਵਾਸਤੇ ਕਾਰਜ ਕਰਨ, ਆਪਣੀਆਂ ਸਾਰੀਆਂ ਅਹੁਦੇਦਾਰੀਆਂ ਨੂੰ ਭੰਗ ਕਰਕੇ ਜਿਹੜੇ ਆਪੋ ਆਪਣੇ ਵੱਖਰੇ ਸੁਰ ਨੇ, ਮੀਡੀਆ ਦੇ ਰਾਹੀਂ ਵੱਖੋ ਵੱਖਰੇ ਸੁਰਾਂ ਦੇ ਰਾਹੀਂ ਇੱਕ ਦੂਜੇ ਨੂੰ ਨੀਵਾਂ ਦਿਖਾਉਣਾ ਅਤੇ ਆਪਣੀ ਆਪਣੇ ਹਉਮੈ ਨੂੰ ਹੋਰ ਉਭਾਰ ਕੇ ਲੋਕਾਂ ਦੇ ਸਾਹਮਣੇ ਪੇਸ਼ ਕਰਨਾ, ਇਹ ਬੰਦ ਕਰਨ ਅਤੇ ਦੋਵੇਂ ਧਿਰਾਂ ਆਪਣੀ ਹਉਮੈ ਤੇ ਈਰਖਾ ਦਾ ਤਿਆਗ ਕਰੇ। ਇੱਕ ਵਿਸ਼ੇਸ਼ ਕਰਕੇ ਜੋ ਸਿੰਘ ਸਾਹਿਬਾਨ ਜੀ ਨੇ ਫੈਸਲਾ ਕੀਤਾ ਹੈ, ਸਮੁੱਚਾ ਖਾਲਸਾ ਪੰਥ ਜਾਣਦਾ ਹੈ ਕਿ ਜਦੋਂ ਸਰਸੇ ਵਾਲੇ ਝੂਠੇ ਸੌਦੇ ਸਾਧ ਦੀ ਮੁਆਫੀ ਜਿਸ ਦਾ ਸੁਖਬੀਰ ਸਿੰਘ ਬਾਦਲ ਨੇ ਸੰਗਤ ਦੇ ਸਾਹਮਣੇ ਕਬੂਲ ਕੀਤਾ, ਆਪਣੇ ਰਿਹਾਇਸ਼ ਤੇ ਤਖਤ ਸਾਹਿਬਾਨਾਂ ਦੇ ਜਥੇਦਾਰ ਸਾਹਿਬਾਨਾਂ ਨੂੰ ਬੁਲਾ ਕੇ ਤੇ ਉਹਨਾਂ ਦੇ ਕੋਲੋਂ ਸਰਸੇ ਵਾਲੇ ਝੂਠੇ ਸਾਧ ਨੂੰ ਜਿਹੜੇ ਮੁਆਫੀ ਦਵਾਈ, ਉਸ ਵੇਲੇ ਮਰਹੂਮ ਪ੍ਰਕਾਸ਼ ਸਿੰਘ ਬਾਦਲ ਜੋ ਵਕਤ ਦੇ ਮੁੱਖ ਮੰਤਰੀ ਸਨ, ਉਹ ਵੀ ਹਾਜ਼ਰ ਸਨ। ਸਿੰਘ ਸਾਹਿਬਾਨ ਨੇ ਔਰ ਸੰਗਤ ਦੀ ਮੰਗ ਦੇ ਉੱਤੇ ਸਿੰਘ ਸਾਹਿਬਾਨ ਨੇ ਵਿਚਾਰ ਕਰਕੇ ਇਹ ਫੈਸਲਾ ਕੀਤਾ ਕਿ ਜੋ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਉਹਨਾਂ ਨੂੰ ਫਖਰੇ ਕੌਮ ਦਾ ਜਿਹੜਾ ਅਵਾਰਡ ਦਿੱਤਾ ਸੀ, ਉਹਨੂੰ ਮਨਸੂਖ ਕੀਤਾ ਜਾਂਦਾ ਹੈ, ਭਾਵ ਕਿ ਵਾਪਸ ਲਿਆ ਜਾਂਦਾ ਹੈ। ਸਾਬਕਾ ਜਥੇਦਾਰਾਂ ਦੇ ਆਏ ਜੋ ਸਪਸ਼ਟੀਕਰਨ ਨੇ, ਉਹ ਤਸੱਲੀ ਬਖਸ਼ ਨਹੀਂ ਹਨ, ਕਿਉਂਕਿ ਉਹਨਾਂ ਨੇ ਸੁਖਬੀਰ ਸਿੰਘ ਬਾਦਲ, ਪ੍ਰਕਾਸ਼ ਸਿੰਘ ਬਾਦਲ ਦੇ ਘਰ ਜਾ ਕੇ ਉਹ ਚਿੱਠੀ ਪੱਤਰ ਜਿਵੇਂ ਕਿਵੇਂ ਚਰਚਾ ਹੈ ਕਿ ਉਹ ਪ੍ਰਾਪਤ ਕੀਤਾ ਤੇ ਉਹਨਾਂ ਨੂੰ ਜਿਹੜੀ ਮਾਫੀ ਦਿੱਤੀ, ਉਹ ਸਾਰਾ ਕੁਝ ਜਿਹੜਾ ਉਹਨਾਂ ਵੱਲੋਂ ਆਏ ਹੋਏ ਸਪਸ਼ਟੀਕਰਨ ਅਤੇ ਝੂਠੇ ਸੌਦੇ ਸਾਧ ਦੀ ਜੋ ਪੱਤਰਕ ਹੈ, ਉਹ ਸੰਗਤ ਦੀ ਜਾਣਕਾਰੀ ਵਾਸਤੇ ਜਨਤਕ ਕਰ ਦਿੱਤੀ ਜਾਏਗੀ। ਉਹ ਚਿੱਠੀ ਜਨਤਕ ਕਰਾਂਗੇ ਜਿਸ ਚਿੱਠੀ ਨੂੰ ਆਧਾਰ ਬਣਾ ਕੇ ਤੇ ਝੂਠੇ ਸੌਦੇ ਵਾਲੇ ਨੂੰ ਮੁਆਫੀ ਦਿੱਤੀ। ਸਿੰਘ ਸਾਹਿਬਾਨ ਜੀ ਨੇ ਇਹ ਵੀ ਫੈਸਲਾ ਕੀਤਾ ਕਿ ਕੱਲ੍ਹ ਬਾਰਾਂ ਵਜੇ ਤੱਕ ਸਾਬਕਾ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਗਿਆਨੀ ਗੁਰਬਚਨ ਸਿੰਘ ਨੂੰ ਦਿੱਤੀਆਂ ਹੋਈਆਂ ਸ਼੍ਰੋਮਣੀ ਕਮੇਟੀ ਵੱਲੋਂ ਸਾਰੀਆਂ ਸਹੂਲਤਾਂ ਵਾਪਸ ਲਈਆਂ ਜਾਣ ਔਰ ਗਿਆਨੀ ਗੁਰਮੁਖ ਸਿੰਘ ਜੋ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੈੱਡ ਗ੍ਰੰਥੀ ਲਾਏ ਹੋਏ ਨੇ, ਉਹਨਾਂ ਦੀ ਤਬਦੀਲੀ ਤਖਤ ਸਾਹਿਬ ਤੋਂ ਅੰਮ੍ਰਿਤਸਰ ਸਾਹਿਬ ਤੋਂ ਬਾਹਰ ਕਿਤੇ ਕੀਤੀ ਜਾਵੇ। ਜਿੰਨਾ ਚਿਰ ਇਹ ਅੱਜ ਦੀ ਤਰ੍ਹਾਂ ਪੇਸ਼ ਹੋ ਕੇ ਪੰਥ ਪਾਸੋਂ ਮੁਆਫੀ ਨਹੀਂ ਮੰਗਦੇ, ਓਨਾ ਚਿਰ ਇਹਨਾਂ ਨੂੰ ਜਿਹੜਾ ਅੰਮ੍ਰਿਤਸਰ ਤੋਂ ਬਾਹਰ ਰੱਖਿਆ ਜਾਏ ਔਰ ਇਹਨਾਂ ਨੂੰ ਜਨਤਕ ਸਮਾਗਮਾਂ ਤੇ ਬੋਲਣ ਤੇ ਵੀ ਰੋਕ ਲਾਈ ਜਾਂਦੀ ਹੈ। ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕੋਲੋਂ ਵੱਡੀ ਰਕਮ ਦੇ ਇਸ਼ਤਿਹਾਰ ਸਰਸੇ ਵਾਲੇ ਝੂਠੇ ਸੌਦੇ ਵਾਲੇ ਸਾਹਿਬ ਦੇ ਮੁਆਫੀਨਾਮੇ ਨੂੰ ਜਾਇਜ਼ ਠਹਿਰਾਉਣ ਵਾਸਤੇ, ਸਹੀ ਠਹਿਰਾਉਣ ਵਾਸਤੇ ਜੋ ਪੈਸਾ ਦੁਰਵਰਤੋਂ ਕੀਤੀ ਗਈ, ਗੋਲਕ ਦਾ ਪੈਸਾ ਖਰਚ ਕੀਤਾ ਗਿਆ, ਉਹ ਪੈਸਾ ਵਿਆਜ ਸਹਿਤ ਜੋ ਇਸ਼ਤਿਹਾਰੀ ਪੈਸਾ ਹੈ, ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਕਾਊਂਟ ਬ੍ਰਾਂਚ, ਉਹ ਐਸਜੀਪੀਸੀ ਦੇ ਅਕਾਊਂਟ ਬ੍ਰਾਂਚ ਉਸ ਪੈਸੇ ਦੀ ਵਿਆਜ ਸਮੇਤ ਭਰਪਾਈ ਕਰੇਗੀ ਔਰ ਉਹ ਪੈਸੇ ਭਰਨ ਲਈ ਜ਼ਿੰਮੇਵਾਰ ਹੋਣਗੇ ਸੁਖਬੀਰ ਸਿੰਘ ਬਾਦਲ, ਸੁਖਦੇਵ ਸਿੰਘ ਢੀਂਡਸਾ, ਸੁੱਚਾ ਸਿੰਘ ਲੰਗਾਹ, ਹੀਰਾ ਸਿੰਘ, ਦਲਜੀਤ ਸਿੰਘ, ਗੁਲਜ਼ਾਰ ਸਿੰਘ ਤੇ ਬਲਵਿੰਦਰ ਸਿੰਘ ਭੂੰਦੜ। ਇੱਕ ਹੁਕਮਨਾਮਾ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਹੋਰ ਅਕਾਲੀ ਵਰਕਰਾਂ ਵਾਸਤੇ ਜਾਰੀ ਕੀਤਾ ਜਾਂਦਾ ਹੈ ਕਿ ਇੱਕ ਮਾਰਚ ਤੋਂ ਲੈ ਕੇ ਤੀਹ ਅਪ੍ਰੈਲ ਤੱਕ ਸਾਰੇ ਵਰਕਰ ਇੱਕ ਲੱਖ ਪੱਚੀ ਹਜ਼ਾਰ ਬੂਟੇ ਲਾਉਣਗੇ ਔਰ ਉਹਨਾਂ ਬੂਟਿਆਂ ਦੀ ਪਾਲਣਾ ਵੀ ਕਰਨਗੇ।